ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm moga ਤੇ ਜੀ। ਅੱਜ ਦੀ ਵੀਡੀਓ ਪਿੰਡ ਲੰਡੇਕੇ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਮੋਗੇ ਸ਼ਹਿਰ ਦੇ ਵਿੱਚ ਹੀ ਰਲ ਚੁੱਕਿਆ ਜੀ ਇਹ ਪਿੰਡ। ਦੋ ਨਗ ਆ ਜੀ, ਇੱਕ ਤੋਕੜ ਵਹਿੜ ਆ, ਇੱਕ ਗੱਭਣ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ। ਤੁਹਾਨੂੰ ਨਗ ਫਿੱਟ ਬਹਿੰਦਾ, ਪਸੰਦ ਆਉਂਦਾ ਕਿ ਤਸੱਲੀ ਪਰਖ ਵੀਰੇ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਈ ਗਗਨ ਆ, ਪਿੰਡ ਲੰਡੇਕੇ, ਲੁਹਾਰਾ ਚੌਕ ਆਪਾਂ 2 ਕਿਲੋਮੀਟਰ ਤੇ ਬੱਸ ਪੈਣੀ 2 ਕਿਲੋਮੀਟਰ ਤੇ।
ਠੀਕ ਆ, ਮੋਬਾਈਲ ਨੰਬਰ ਜੀ?
7508534632।
ਠੀਕ ਆ, ਦੋ ਨਗ ਆ ਵੀਰੇ?
ਹਾਂਜੀ ਵੀਰੇ, ਦੋ ਨਗ।
ਇਧਰੋਂ ਸ਼ੁਰੂ ਕਰਦੇ ਆਪਾਂ ਤੋਕੜ ਵਹਿੜ ਤੋਂ। ਸੂਆ ਕਿੰਨਵਾਂ ਜੀ ਇਹਦਾ?
ਸੂਆ ਬਈ ਪਹਿਲਾ।
ਕਦੋਂ ਸੂਈ ਹੈ ਜੀ?
ਸੂਈ ਦਾ ਬਈ ਕੋਈ ਭਾਵੇਂ ਤੋਕੜ ਆ।
ਦੁੱਧ ਕਿੰਨਾ ਤਿਆਰ ਆ?
ਦੁੱਧ ਬਈ 6 ਕਿਲੋ, ਦੋ ਡੰਗ ਚਾਰ ਡੰਗ।
ਚਵਾਈ ਕਰਾ ਦਾਂਗੇ ਜੀ?
ਕਰਾ ਦਾਂਗੇ ਵੀਰੇ।
ਠੀਕ ਆ, ਜਿਹੜਾ ਥਣ ਤੇ ਵੀਰੇ ਗੋਲੀ ਜੀ ਬਣੀ ਵੀ ਆ?
ਇਹ ਵੀਰੇ ਵੈਸੇ ਹੀ ਆ ਜਮਾਂਦਰੂ, ਦਿੱਕਤ ਇਹਦੀ ਕੋਈ ਨਹੀਂ।
ਦਿੱਕਤ ਕੋਈ ਨਹੀਂ ਗੀ।
ਦਿੱਕਤ ਕੋਈ ਨਹੀਂ, ਵਧੀਆ ਚੋਇਆ ਜਾਂਦਾ।
ਠੀਕ ਆ।
ਹਾਂਜੀ।
6 ਕਿਲੋ ਦੀ ਆਪਣੇ ਘਰੇ ਗਾਰੰਟੀ ਆ ਜੀ?
ਬਈ ਗਾਰੰਟੀ ਆ।
ਠੀਕ ਆ ਜੀ। AI ਵਗੈਰਾ ਤਾਂ ਨਹੀਂ ਹੋਈ ਜੀ?
ਇਹ ਵੀਰੇ ਅਜੇ ਹੀਟ ਚ ਆਈ ਵੀ ਆ।
ਠੀਕ ਆ।
ਤੇ ਜੇ ਕੋਈ ਮੇਰਾ ਭੈਣ ਭਰਾ ਲਿਆਂਦਾ ਤੇ ਆਪਦੀ ਲਿਆ ਕੇ ਕਰਾ ਸਕਦਾ।
ਠੀਕ ਆ ਵੀਰੇ, ਤੋਰ ਕੇ ਦਿਖਾ ਦਿਓ ਜੀ। ਸੂਆ ਬਾਈ ਦੇ ਦੱਸਣ ਮੁਤਾਬਕ ਪਹਿਲਾ ਸੂਈ ਹੈ ਜੀ, ਤੋਕੜ ਹੀ ਆ, ਜਿੰਨੇ ਸਮੇਂ ਦੀ ਮਰਜ਼ੀ ਸੂਈ ਮੰਨ ਲਓ, ਪਰ ਇਸ ਵਕਤ ਵੀਰੇ ਹੀਟ ਚ ਆ। 6 ਕਿਲੋ ਦੁੱਧ ਦੀ ਬਾਈ ਕਹਿੰਦਾ ਮੇਰੇ ਘਰੇ ਕੋਈ ਵੀਰ ਚਵਾਈ ਕਰ ਸਕਦਾ, ਦੋ ਟਾਈਮ, ਚਾਰ ਟਾਈਮ, ਛੇ ਟਾਈਮ। ਮੈਂ ਸਪੈਸ਼ਲ ਬੇਨਤੀ ਕਰਦਾ ਹੁੰਨਾ, ਜਦੋਂ ਤੁਸੀਂ ਸੂਇਆ ਸਵਾਇਆ ਨਗ ਖਰੀਦਦੇ ਹੁੰਨੇ, ਕਿਤੋਂ ਵੀ ਖਰੀਦਦੇ ਹੁੰਨੇ ਆ, ਤਾਂ ਆਪਦੀ ਵੀਰੇ ਮਿਲਕਿੰਗ ਜ਼ਰੂਰ ਕਰ ਲਿਆ ਕਰੋ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਆ ਕੇ ਤਸੱਲੀ ਪਰਖ ਕਰਕੇ ਲੈ ਕੇ ਜਾਇਆ ਕਰੋ। ਬਾਅਦ ਚ ਕਈ ਵੀਰ ਲਾਂਭਾ ਦਿੰਦੇ ਆ, ਉਹਦਾ ਫਾਇਦਾ ਕੋਈ ਨਹੀਂ ਹੁੰਦਾ ਵੀਰੇ। ਜਦੋਂ ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਹੁੰਦਾ ਤਸੱਲੀ ਕਰਨ ਦਾ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ, ਰੰਗ ਪ੍ਰਿੰਟ ਵਾਲੀ ਆ ਜੀ। ਬਾਕੀ ਕੁਆਲਿਟੀ ਤੁਸੀਂ ਇਹਦੀ ਦੇਖ ਹੀ ਸਕਦੇ ਹੋ। ਡਿਮਾਂਡ ਕਰਨੀ ਵੀਰੇ ਜਾਇਜ਼ ਜਿਹੜੇ ਲੈਣੇ ਹੀ ਆ ਜੀ।
11,000 ਰੁਪਈਆ ਵੀਰੇ।
ਕਿੰਨਾ?
11,000।
11,000 ਜੀ, ਵੱਛੀ ਵਾਲੇ ਮੁੱਲ ਚ ਹੀ?
ਵੱਛੀ ਵਾਲੇ ਬਈ, ਫੰਡਰ ਵੱਛੀ ਵੇਚੀ ਸਵੇਰੇ 5000 ਦੀ ਤੇ ਫਿਰ ਦੁੱਧ ਦਿੰਦੀ।
ਠੀਕ ਹੈ। ਇਹ ਫੇਰ ਵੀ ਦੁੱਧ ਦਿੰਦੀ। ਬਾਕੀ ਜੇ ਕਰਮ ਵਾਲੀ ਚਲੋ ਜਾਂਦੀ ਤੇ AI ਹੋ ਜਾਣੀ ਆ, ਕਿ ਰਹੇਗੀ ਤਾਂ ਕਿੰਨੇ ਪੈਸਿਆਂ ਦੀ
ਫਿਰ ਤਾਂ ਬਈ ਆਪਣੇ ਪਾ ਕਿੰਨੇ ਵੈੜ ਸੰਭੀ ਪਲੀ ਆ।
ਸੰਭੀ ਪਲੀ ਹੈ ਜੀ ਪੂਰੀ, ਇਹ ਤਾਂ ਗੱਲ ਹੈਗੀ ਆ।
ਹਾਂਜੀ।
ਦੋ ਨੰਬਰ ਨਗ ਵੀਰੇ, ਇਹਦਾ ਸੂਆ ਕਿੰਨਾ?
ਇਹ ਬਈ ਦੂਜੇ ਸੂਏ ਸੂੰਦੀ ਆ। ਕੋਈ 10 ਤੋਂ 12 ਦਿਨ ਲੈ ਜੂ, ਠੰਡੀ ਸੀਲ ਬਹੁਤ।
ਠੀਕ ਆ ਜੀ।
ਹਾਂਜੀ।
ਸੀਲ ਸਲੱਗ ਪੂਰੀ ਪੂਰੀ ਆ ਜੀ।
ਜੇ ਮਰਜ਼ੀ ਹੱਥ ਫੇਰੀ ਜਾਓ।
ਠੀਕ ਹੈ ਵੀਰੇ।
ਹਾਂਜੀ।
ਕਿੰਨੇ ਦਿਨ ਲੈਂਦੀ ਹੈ?
10 ਤੋਂ 12 ਦਿਨ ਵੀਰੇ।
ਕਿੰਨਾ ਕੁ ਪਿਆ ਜੂ ਦੁੱਧ ਜੀ?
ਦੁੱਧ ਬਈ ਆਪਾਂ ਬਾਹਲਾ ਨਹੀਂ ਆਂਦੇ, 9-10 ਕਿਲੋ ਤੋਂ ਮਰਜ਼ੀ ਨਹੀਂ।
9-10 ਕਿਲੋ ਜੀ।
ਹਾਂਜੀ।
ਠੀਕ ਹੈ ਵੀਰੇ, ਤੋਰ ਕੇ ਦਿਖਾ ਦੀ ਵੀਰੇ। ਇਹ ਤਾਂ ਗੱਲ ਹੈਗੀ ਆ, ਐਵੇਂ ਆਪਾਂ ਕਹਿ ਦਈਏ ਵੀ 14 ਵੀ ਦੇ ਜੂ, 15 ਦੇ ਜੂ, ਉਹਦਾ ਨਹੀਂ ਹੁੰਦਾ ਕੋਈ।
ਬਾਈ ਉਹ ਤਾਂ ਆਪਣੇ ਭਾਈ ਜਿੰਨਾ ਕਿ ਮੇਰੇ ਤੋਂ ਉਨਾ ਕੁ ਦੁੱਧ ਹੀ ਦੇਣਾ
ਸਹੀ ਗੱਲ ਆ ਜੀ।
9-10 ਕਿਲੋ ਤਾਂ ਫਿਰ ਮਰਦੀ ਵੀ ਨਹੀਂ, ਇੰਨਾ ਕੁ ਤਾਂ ਦੇ ਹੀ ਦੇਣਾ, ਕਿਉਂਕਿ ਨਾਰਮਲ ਜੀ ਹਾਈਟ ਆ, ਕੋਈ ਐਵੇਂ ਬਾਹਲੀ ਵੱਡੀ ਮੰਨ ਕੇ ਨਾ ਆਵੇ ਵੀਰੇ। ਕ੍ਰੋਸ ਅੰਗ ਆ, ਦੁੱਧ ਚੰਗਾ ਪਿਆ ਜੂ, ਫੈਟ ਸੰਘਣੀ ਹੋਊਗੀ, ਚੰਗਾ ਹੀ ਫੈਟ ਵਾਲੀ 5-6 ਵਾਲੀ ਦੁੱਧ ਦਾ ਸੰਘਣਾ, ਸੋਹਣਾ ਮੁੱਠੀ ਵਾਲਾ ਥਣ।
ਔਰ ਵੀਰੇ ਕੱਚੀ ਕੱਚੀ ਵਾਲੇ ਵੱਛੀ ਖੁੱਲਣ ਵਾਲੀ ਆ।
ਕੱਚੀ ਕੱਚੀ। ਇਹਦਾ ਛੋਟਾ ਜਿਹਾ ਭਾ?
ਇਹਦਾ 20,000 ਰੁਪਏ ਵੀਰੇ।
ਜੋੜਾ ਲੈ ਜੇ?
ਜੋੜਾ ਲੈ 100 ਕਿਲੋਮੀਟਰ ਪਹੁੰਚ ਫ੍ਰੀ।
ਠੀਕ ਆ, ਇਹਦੀ ਡਿਮਾਂਡ ਹੈਗੀ ਹੈ 20,000 ਰੁਪਿਆ, ਜੇ ਕੋਈ ਜੋੜਾ ਲੈ ਜੂ ਤਾਂ 100 ਕਿਲੋਮੀਟਰ ਬਾਈ ਕਹਿੰਦਾ ਪਹੁੰਚ ਆਪਾਂ ਕਰ ਦਾਂਗੇ ਜੀ ਫ੍ਰੀ। ਚੰਗੀ ਚੀਜ਼ ਆ, ਸੋਹਣਾ ਕੱਟ ਵਾਲਾ ਹਵਾਨਾ। ਬਾਕੀ ਕੋਈ ਵੀ ਨਗ ਤੁਹਾਨੂੰ ਫਿੱਟ ਬਹਿੰਦਾ ਪਸੰਦ ਆਉਂਦਾ ਵੀਰੇ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।